ਮਾਰ ਕੇ ਤੇ ਜਿਹੜਾ ਕੌਮ ਨੂੰ ਤਾਂ ਆਪਣੇ ਜਿਹੜਾ ਮੇਨ ਕਿੱਤਾ ਆ ਉਹਨੂੰ ਚੁਣਿਆ। ਉਹਨਾਂ ਇਹ ਨਹੀਂ ਪਰਵਾਹ ਕੀਤੀ ਆਪੋਜੀਸ਼ਨ ਦਾ ਲੀਡਰ ਜਿਹੜਾ ਕੈਬਨਿਟ ਮੰਤਰੀ ਦੇ ਬਰਾਬਰ ਦਾ ਰੈਂਕ ਹੁੰਦਾ, ਉਹਦੀ ਪਰਵਾਹ ਨਹੀਂ ਕੀਤੀ। ਪਹਿਲਾਂ ਵੀ Sajjan Kumar ਜਿਹੜਾ ਇੱਕ ਕੇਸ ਦੇ ਵਿੱਚ ਅੰਦਰ ਆ, ਪਰ ਹੁਣ ਕਹਿੰਦੇ ਉੱਨੀ ਸੌ ਚੁਰਾਸੀ ਦੇ ਸਿੱਖ ਕਤਲੇ/ਆਮ ਦੇ ਇੱਕ ਹੋਰ ਕੇਸ ਜਿਹੜਾ Sajjan Kumar ਦੋਸ਼ੀ ਕਰਾਰ, ਛੇਤੀ ਉਹਦੀ ਸਜ਼ਾ ਦਾ ਐਲਾਨ ਹੋ ਸਕਦਾ। ਜੀ ਢਿੱਲੋਂ ਸਾਹਿਬ।
ਚੰਦੀ ਸਾਹਿਬ, ਜਿਹੜਾ ਪਹਿਲਾ ਕੇਸ ਜਿਹਦੇ ਵਿੱਚ Sajjan Kumar ਨੂੰ ਸਜ਼ਾ ਹੋਈ ਵੀ ਹੈ ਜੇਲ੍ਹ ਦੇ ਵਿੱਚ ਬੰਦ ਹੈ, ਮਤਲਬ ਸਾਰੇ ਕੇਸ ਜਿਹੜੇ ਇਹਦੇ ਖਿਲਾਫ ਹੋਏ ਆ ਨਾ, ਉਹ ਕੇਸ ਇੰਨੇ ਭਿਆਨਕ ਹੈ ਕਿ ਜਿਨ੍ਹਾਂ ਨਾਲ ਹੋਈ ਵਾਪਰੀ ਹੈ ਉਹਨਾਂ ਨਾਲ ਤਾਂ ਵਿਚਾਰਿਆਂ ਨਾਲ ਉਹਨਾਂ ਪਰਿਵਾਰਾਂ ਦੀ ਸਥਿਤੀ ਕੀ ਹੋਣੀ, ਆਪਾਂ ਅੰਦਾਜ਼ਾ ਇਸੇ ਗੱਲ ਤੋਂ ਲਾ ਸਕਦੇ ਹਾਂ।
ਜੀ, ਜੀ
ਜਿਹੜਾ ਬੰਦਾ ਅਜਿਹੀਆਂ ਖਬਰਾਂ ਪੜ੍ਹਦਾ ਨਾ, ਖਬਰਾਂ ਪੜ੍ਹਨ ਵਾਲੇ ਦਾ ਵੀ ਦਿਲ ਪਸੀਜਿਆ ਜਾਂਦਾ ਹੈ ਵਿੱਚ ਅੱਜ ਦੇ ਯੁੱਗ ਦੇ ਵਿੱਚ ਅਜਿਹੇ ਦਰਿੰਦੇ ਵੀ ਹੈਗੇ
ਜੀ। ਜੀ।
ਜਿਹੜਾ ਇਹ ਪਹਿਲਾ ਜਿਹੜਾ ਹੈਗਾ ਕੇਸ ਸੀ, ਕਿਉਂਕਿ ਇੱਕ ਨਵੰਬਰ ਉੱਨੀ ਸੌ ਚੁਰਾਸੀ ਤੋਂ ਇਹ ਸਿਲਸਿਲਾ ਸ਼ੁਰੂ ਹੋਇਆ ਸੀ ਜਦੋਂ ਇੰਦਰਾ ਗਾਂਧੀ ਦਾ ਕਤਲ ਹੋਇਆ
ਜੀ।
ਮੈਂ ਬੜੇ ਵਾਰੀ ਪਹਿਲਾਂ ਵੀ ਕਹਿੰਦਾ ਰਿਹਾ ਕਿ ਜਦੋਂ ਇੱਕ ਕ੍ਰਾਈਮ ਹੁੰਦਾ ਨਾ ਕੋਈ, ਤੇ ਉਸ ਕ੍ਰਾਈਮ ਦੇ ਵਿੱਚੋਂ ਪਤਾ ਨਹੀਂ ਕਿੰਨੇ ਕੁ ਕ੍ਰਾਈਮ ਨਿਕਲਦੇ ਹੈ।
ਜੀ ਜੀ।
ਪੰਜਾਬ ਦੀ ਸਮੱਸਿਆ ਨੂੰ ਇੱਕ ਅਜਿਹੀ ਸਮੱਸਿਆ ਬਣਾ ਕੇ ਪੇਸ਼ ਕੀਤਾ ਗਿਆ ਕਿ ਇਹਦੇ ਤੇ ਤਜਰਬੇ ਕੀਤੇ ਜਾਣ। ਵੱਖ-ਵੱਖ ਸਮਿਆਂ ਤੇ ਤਜਰਬੇ ਹੁੰਦੇ ਰਹਿੰਦੇ ਆ। ਖਾੜਕੂ ਲਹਿਰ ਪੈਦਾ ਹੋਈ, ਖਾੜਕੂ ਲਹਿਰ ਕਿਵੇਂ ਪੈਦਾ ਹੋਈ, ਕਿਹਨੇ ਪੈਦਾ ਕੀਤੀ ਉਹਦੇ ਪਿੱਛੇ ਕਾਰਨ ਕੀ ਹੈ, ਇਹਦੇ ਬਾਰੇ ਢੇਰ ਸਾਰੀਆਂ ਕਿਤਾਬਾਂ ਲਿਖੀਆਂ ਜਾ ਚੁੱਕੀਆਂ।
ਜੀ,
ਬਹੁਤ ਸਾਰੇ ਲੋਕ ਇਸ ਗੱਲ ਨੂੰ ਜਾਣਦੇ ਹੈ ਕਿ ਕਈ ਕਾਂਗਰਸ ਪਾਰਟੀ ਦੇ ਵੱਡੇ ਲੀਡਰਾਂ ਦੀ ਆਪਣੀ ਜਿਹੜੀ ਖੁਦਗਰਜ਼ੀ ਸੀ ਉਸ ਖੁਦਗਰਜ਼ੀ ਨੇ ਇਸ ਲਹਿਰ ਨੂੰ ਪੈਦਾ ਕਰਨ ਦੇ ਵਿੱਚ ਵੱਡਾ ਯੋਗਦਾਨ ਪਾਇਆ ਸਾਨੂੰ ਇਹ ਵੀ ਪਤਾ ਹੈ ਕਿ ਵੱਡੀਆਂ ਵੱਡੀਆਂ ਸ਼ਖਸੀਅਤਾਂ ਨੂੰ ਇਸਤੇਮਾਲ ਕੀਤਾ ਗਿਆ।
ਜੀ, ਜੀ।
ਚੰਦੀ ਸਾਹਿਬ, ਮੈਂ ਕਿਸੇ ਤੇ ਇਲਜ਼ਾਮ ਨਹੀਂ ਲਾਉਂਦਾ, ਲੇਕਿਨ ਮੇਰਾ ਇਹ ਮੰਨਣਾ ਹੈ ਕਿ ਜਦੋਂ ਕਿਸੇ ਬੰਦੇ ਨੂੰ ਏਜੰਸੀਆਂ ਇਸਤੇਮਾਲ ਕਰਦੀਆਂ ਨੇ, ਉਹਨੂੰ ਵਰਤਦੀਆਂ ਉਸ ਬੰਦੇ ਨੂੰ ਇਹ ਨਹੀਂ ਪਤਾ ਹੁੰਦਾ ਕਿ ਮੈਨੂੰ ਵਰਤਿਆ ਜਾ ਰਿਹਾ ਹੈ।
ਜੀ,
ਉਹਦੇ ਭਾਈਚਾਰੇ ਨੂੰ ਵੀ ਨਹੀਂ ਪਤਾ ਹੁੰਦਾ ਕਿ ਇਹਨੂੰ ਵਰਤਿਆ ਜਾ ਰਿਹਾ ਹੈ। ਅਲਟੀਮੇਟਲੀ ਜਦੋਂ ਰਿਜ਼ਲਟ ਸਾਹਮਣੇ ਆਉਂਦਾ ਹੈ, ਫਿਰ ਉਹਦੇ ਤੇ ਖੋਜਾਂ ਹੁੰਦੀਆਂ, ਬੁੱਧੀਜੀਵੀ ਬੈਠਦੇ ਆ ਤੇ ਫਿਰ ਪਤਾ ਲੱਗਦਾ ਕਿ ਅਸਲ ਦੇ ਵਿੱਚ ਉਹ ਵਰਤੇ ਗਏ।
ਬਿਲਕੁਲ ਜੀ।
ਮੇਰੇ ਖਿਆਲ ਮੁਤਾਬਕ ਸਿੱਖ ਭਾਈਚਾਰੇ ਨੂੰ, ਪੰਜਾਬੀਆਂ ਨੂੰ ਡੇ ਵਨ ਤੋਂ ਇਸ ਤਰ੍ਹਾਂ ਵਰਤਿਆ ਜਾ ਰਿਹਾ ਹੈ। ਕੋਈ ਸ਼ੱਕ ਨਹੀਂ ਕਿ ਅਸੀਂ ਬਹਾਦਰ ਲੋਕ ਹਾਂ। ਜਿਸ ਖਿੱਤੇ ਦੇ ਵਿੱਚ ਅਸੀਂ ਰਹਿੰਦੇ ਹਾਂ, ਪੰਜਾਬ ਦਾ ਜਿਹੜਾ ਹਿੱਸਾ ਹੈ, ਇਹ ਭਾਰਤ ਦਾ ਪ੍ਰਵੇਸ਼ ਦੁਆਰ ਹੈ ਮਤਲਬ ਇਹ ਦਰਵਾਜ਼ਾ ਹੈ।
ਜੀ,
ਜਿੰਨੇ ਵੀ ਹਮਲਾਵਰ ਆਏ, ਜਿਨ੍ਹਾਂ ਨੇ ਭਾਰਤ ਨੂੰ ਲੁੱਟਿਆ, ਲੁੱਟ ਕੇ ਇੱਥੇ ਕੁਛ ਇੱਥੋਂ ਵਾਪਸ ਚਲੇ ਗਏ, ਕੁਛ ਇੱਥੇ ਰਹੇ ਤੇ ਉਹਨਾਂ ਨੇ ਰਾਜ ਭਾਗ ਕੀਤਾ ਉਹਨਾਂ ਸਾਰਿਆਂ ਦਾ ਰਸਤਾ ਇਹ ਸੀ, ਆਉਣ ਵੇਲੇ ਵੀ ਪੰਜਾਬ ਦੇ ਵਿੱਚ ਦੀ ਲੰਘਦੇ ਸੀ ਤੇ ਜਾਣ ਵੇਲੇ ਵੀ ਪੰਜਾਬ ਦੇ ਵਿੱਚ ਦੀ ਵਾਪਸ ਜਾਂਦੇ ਸੀ ਆਉਣ ਵੇਲੇ ਵੀ ਉਹ ਬੂਮਾਨਸ ਬੂਮਾਨਸ ਕਰਦੇ ਹੁੰਦੇ ਸੀ ਤੇ ਜਦੋਂ ਲੁੱਟ ਕੇ ਹੁੰਦੇ ਸੀ ਅੱਧ ਥੱਕੇ ਦੇ ਹੁੰਦੇ ਸੀ।
ਜੀ। ਜੀ।
ਤੇ ਚੰਦੀ ਸਾਹਿਬ, ਇਹ ਉਹ ਯੁੱਗ ਸੀਗਾ ਜਿਸ ਯੁੱਗ ਦੇ ਵਿੱਚ ਸਿੱਖਾਂ ਦੇ ਸਿਰਾਂ ਦੇ ਮੁੱਲ ਪੈਂਦੇ ਹੁੰਦੇ ਸੀ ਉਸ ਵੇਲੇ ਦੇ ਸਿੱਖ ਜਿਹੜੇ ਆ ਉਹ ਜੰਗਲਾਂ 'ਚ ਰਹਿੰਦੇ ਹੁੰਦੇ ਸੀ।
ਜੀ।
ਮੈਨੂੰ ਇਸ ਗੱਲ ਦਾ ਬੜਾ ਅਫਸੋਸ ਹੈ ਕਿ ਬਹੁਤ ਸਾਰੀਆਂ ਜਿਹੜੀਆਂ ਸਿੱਖ ਸੰਪਰਦਾਵਾਂ ਹੈ ਜਾਂ ਜਿਹੜੇ ਲੋਕ ਆਪਣੇ ਆਪ ਨੂੰ ਗੁਰੂ ਨਾਨਕ ਦੇਵ ਸਾਹਿਬ ਦਾ ਨਾਮ ਲੇਵਾ ਕਹਾਉਂਦੇ ਹੈ, ਲੇਕਿਨ ਉਹ ਸਾਬਤ ਸਬੂਤ ਸਿੱਖ ਨਹੀਂ ਉਹਨਾਂ ਨੂੰ ਸਾਡੇ ਕਈ ਲੀਡਰਾਂ ਨੇ ਇਉਂ ਟਰੀਟ ਕਰਨਾ ਸ਼ੁਰੂ ਕਰਤਾ ਸੀ ਜਿਵੇਂ ਉਹ ਸਾਡੇ ਦੁਸ਼ਮਣ ਹੋਣ।
ਜੀ, ਜੀ। ਹੂੰ
ਪਰ ਜਦੋਂ ਆਪਾਂ ਇਤਿਹਾਸ ਦੇ ਵਰਕੇ ਫਰੋਲਦੇ ਹਾਂ ਤਾਂ ਫਿਰ ਪਤਾ ਲੱਗਦਾ ਹੈ ਕਿ ਜਦੋਂ ਸਿੱਖ ਜੰਗਲਾਂ 'ਚ ਚਲੇ ਗਏ ਸੀ, ਉਦੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਸੰਭਾਲ ਕਰਨ ਵਾਲੇ ਜਿਹੜੇ ਲੋਕ ਸੀ, ਉਹ ਇਹੀ ਜਿਹੜੇ ਡੇਰਿਆਂ ਵਾਲੇ ਲੋਕ ਸੀਗੇ ਇਹੀ ਉਦਾਸੀਨ ਕਹਿ ਦਈਏ ਆਪਾਂ, ਨਿਰਮਲੇ ਕਹਿ ਦਈਏ, ਸਰਦਾਰ ਕਰਨੈਲ ਸਿੰਘ ਹੋਣੀ ਬਹੁਤ ਵਿਦਵਾਨ ਬੰਦੇ ਆਪਣੇ ਨਾਲ ਅਕਸਰ ਜੁੜਦੇ ਐ, ਗੱਲ ਵੀ ਕਰਦੇ ਹੁੰਦੇ ਆ, ਬਾਕੀ ਗੱਲ ਉਹ ਕਰ ਦੇਣਗੇ।
ਜੀ ਜੀ। ਜੀ
ਲੇਕਿਨ ਜਿੰਨਾ ਕਿ ਮੈਨੂੰ ਜਾਣਕਾਰੀ ਮਿਲੀ ਹੈ ਜਾਂ ਮੈਂ ਪੜ੍ਹਿਆ, ਉਹਦੇ ਮੁਤਾਬਕ ਉਦੋਂ ਗੁਰੂ ਗ੍ਰੰਥ ਸਾਹਿਬ ਦੀ ਇਹ ਸੇਵਾ ਸੰਭਾਲ ਕਰਦੇ ਹੁੰਦੇ ਸੀ ਤਾਂ ਸਾਡੇ ਬੜੇ ਚੁਟਕਲੇ ਬੜੇ ਮਸ਼ਹੂਰ ਆ, ਬਾਰਾਂ ਵੱਜ ਗਏ ਸਿੱਖਾਂ ਦੇ।
ਜੀ। ਹੂੰ ਹੂੰ
ਚੰਦੀ ਸਾਹਿਬ, ਉੱਨੀ ਸੌ ਅੱਸੀ ਦੇ ਵਿੱਚ ਮੈਂ ਰੂਸ ਦੇ ਵਿੱਚ ਗਿਆ ਸੀ।
ਜੀ।
ਉੱਥੇ ਅਕਸਰ ਜਿਹੜੇ ਹੈਗੇ ਆ ਇਹ ਕਿਹਾ ਜਾਂਦਾ ਕਿ ਇਹਨਾਂ ਲੋਕਾਂ ਦੇ ਬਾਰਾਂ ਵੱਜ ਗਏ।
ਹੂੰ ਹੂੰ
ਇੱਕ ਵਾਰੀ ਇੱਕ ਜਿਹੜਾ ਹੈਗਾ ਬਹੁਤ ਵੱਡਾ ਬੰਦਾ ਸੀ, ਉਹ ਕਿਸੇ ਵੇਲੇ ਨਕਸਲੀ ਲਹਿਰ ਦੇ ਵੱਡੇ ਲੀਡਰਾਂ ਚੋਂ ਸੀ ਤੇ ਉਹਨੇ ਪੰਜਾਬ ਦੇ ਵਿੱਚ ਬੜਾ ਕੰਮ ਕੀਤਾ ਸੀ ਤੇ ਉਹਦੇ ਕੋਲੇ ਉਲਾਂਭਾ ਦਿੱਤਾ ਆਪਣੇ ਕੁਝ ਪੰਜਾਬੀ ਮੁੰਡਿਆਂ ਨੇ ਕਿ ਜੀ ਸਾਨੂੰ ਜਿਹੜਾ ਹੈਗਾ ਇਸ ਤਰ੍ਹਾਂ ਦੀਆਂ ਟਿੱਚਰਾਂ ਕੀਤੀਆਂ ਜਾਂਦੀਆਂ ਤੇ ਫਿਰ ਉਹਨੇ ਮੈਨੂੰ ਦੱਸੀ ਕਹਾਣੀ ਜਿਹੜੀ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰਦਾ।
ਜੀ, ਜੀ।
ਉਹ ਕਹਿੰਦਾ ਸਿੱਖਾਂ ਦੇ ਬਾਰਾਂ ਕਿਵੇਂ ਵੱਜਦੇ ਸੀ।
ਜੀ।
ਅਸਲ ਦੇ ਵਿੱਚ ਰਾਤ ਨੂੰ ਜਦੋਂ ਬਾਰਾਂ ਵਜੇ ਅੱਧੀ ਰਾਤ ਹੁੰਦੀ ਤੇ ਉਸ ਵੇਲੇ ਜਿਹੜੀਆਂ ਜਿਹੜੇ ਇਹ ਲੁਟੇਰੇ ਸੀ, ਲੁੱਟ ਕੇ ਜਿਹੜੇ ਆ ਸਾਡੇ ਦੇਸ਼ ਨੂੰ ਤੇ ਧੀਆਂ ਭੈਣਾਂ ਨੂੰ ਜਬਰੀ ਲੈ ਕੇ ਜਾਂਦੇ ਹੁੰਦੇ ਸੀ ਆਪੋ ਆਪਣੇ ਦੇਸ਼ਾਂ ਦੇ ਵਿੱਚ ਤੇ ਉਸ ਵੇਲੇ ਜੰਗਲਾਂ ਚੋਂ ਨਿਕਲਦੇ ਹੁੰਦੇ ਸੀ ਤੇ ਉਹ ਫਿਰ ਉਸ ਵੇਲੇ ਜਿਹੜਾ ਹੈਗਾ ਇੱਕ ਜਿਹਨੂੰ ਆਪਾਂ ਕਹਿੰਦੇ ਗੁਰੀਲਾ ਯੁੱਧ ਦੀ ਤਰ੍ਹਾਂ ਉਹ ਵਾਰ ਕਰਦੇ ਹੁੰਦੇ ਸੀ ਦੁਸ਼ਮਣ ਤੇ।
ਹੂੰ ਹੂੰ ਜੀ, ਬਿਲਕੁਲ ਜੀ।
ਤੇ ਉਹਨਾਂ ਤੋਂ ਸਾਰਾ ਕੁਝ ਉਹ ਖੋਹ ਵੀ ਲੈਂਦੇ ਸੀ ਤੇ ਧੀਆਂ ਭੈਣਾਂ ਜਿਹੜੀਆਂ ਦੂਜੇ ਧਰਮਾਂ ਦੀਆਂ ਹੁੰਦੀਆਂ ਸੀ ਉਹਨਾਂ ਨੂੰ ਖੋਹ ਕੇ ਤੇ ਵਾਪਸ ਸੀ ਪਰ ਰਾਤ ਨੂੰ ਜਦੋਂ ਘੋੜਿਆਂ ਦੀਆਂ ਟਾਪਾਂ ਵੱਜਦੀਆਂ ਨਾ, ਤੇ ਉਹਨਾਂ ਟਾਪਾਂ ਤੋਂ ਫਿਰ ਉਹ ਜਿਹੜੀਆਂ ਮਾਵਾਂ ਹੁੰਦੀਆਂ ਬੱਚਿਆਂ ਨੂੰ ਕਹਿੰਦੀਆਂ ਕਿ ਕੋਈ ਗੱਲ ਨਹੀਂ, ਹੁਣ ਤੁਸੀਂ ਆਰਾਮ ਨਾਲ ਸੌਂ ਜਾਓ, ਤੁਹਾਨੂੰ ਡਰਨ ਦੀ ਲੋੜ ਨਹੀਂ, ਬਾਰਾਂ ਵੱਜ ਗਏ।
ਜੀ। ਹੂੰ ਹੂੰ ਜੀ, ਜੀ।
ਉਹ ਫਿਰ ਨਿਸ਼ਾਨੀ ਸੀ ਕਿ ਬਾਰਾਂ ਵਜੇ ਸਰਦਾਰ ਸਿੱਖ ਹੈ ਜਿਹੜੇ ਉਹ ਜੰਗਲਾਂ ਚੋਂ ਆਉਂਦੇ ਆਪਣੇ ਘੋੜਿਆਂ ਦੇ ਉੱਤੇ ਤੇ ਉਹ ਜਿਹੜਾ ਜਿਹਨੂੰ ਆਪਾਂ ਗੁਰੀਲਾ ਯੁੱਧ ਕਰਦੇ ਆ, ਉਹ ਇਸ ਤਰ੍ਹਾਂ ਦੇ ਹਮਲੇ ਕਰਦੇ ਆ।
ਜੀ, ਹੂੰ ਹੂੰ
ਮਤਲਬ ਇਹ ਕੌਮ ਕੌਮ ਇਹੋ ਜਿਹੀ ਕਮਿਊਨਿਟੀ ਸੀ ਲੇਕਿਨ ਇਸ ਕਮਿਊਨਿਟੀ ਦੇ ਵਿੱਚ ਜਦੋਂ ਇੰਟਰਫੀਰੈਂਸ ਹੋਣ ਲੱਗੀ, ਦਖਲਅੰਦਾਜ਼ੀ ਹੋਣ ਲੱਗੀ ਤੇ ਬੜਾ ਕੁਛ ਇੱਥੇ ਹੋਇਆ ਕੀਤਾ ਤੇ ਬੜਾ ਕੁਛ ਵਰਤਿਆ ਮੈਂ ਪਹਿਲਾਂ ਵੀ ਕਹਿੰਦਾ ਰਿਹਾ ਕਿ ਜੋ ਕੁਛ ਦਰਬਾਰ ਸਾਹਿਬ ਦੇ ਉੱਤੇ ਹੋਇਆ, ਇੰਦਰਾ ਗਾਂਧੀ ਨੇ ਕੀਤਾ, ਉਹਨੇ ਉਹਦਾ ਫਲ ਪਾਇਆ।
ਜੀ, ਜੀ। ਹੂੰ ਹੂੰ
ਲੇਕਿਨ ਇਹ ਗੱਲ ਵੀ ਆਪਾਂ ਨੂੰ ਮੰਨਣੀ ਪੈਣੀ ਹੈ ਕਿ ਉਹ ਜੋ ਕੁਛ ਹੋਇਆ ਉਹ ਕਰਨ ਦੇ ਵਿੱਚ ਤੇ ਕਰਵਾਉਣ ਦੇ ਵਿੱਚ ਸਾਡੀ ਭਾਈਚਾਰੇ ਦੇ ਵੱਡੇ ਲੋਕ, ਵੱਡੇ ਲੀਡਰ ਵੀ ਸ਼ਾਮਲ ਸੀ।
ਹੂੰ ਬਿਲਕੁਲ ਜੀ।
ਉਹਨਾਂ ਨੇ ਵੀ ਕਰਵਾਇਆ। ਤੇ ਉਹਦੇ ਵਿੱਚ ਜਿਹੜੇ ਨੂੰ ਅਸੀਂ ਨੌ ਮਾਸ ਦਾ ਰਿਸ਼ਤੇ ਵਾਲੀ ਜਨਸੰਘ ਜਾਂ ਭਾਰਤੀ ਜਨਤਾ ਪਾਰਟੀ ਜਾਂ ਆਰ ਐਸ ਐਸ ਕਹਿੰਦੇ ਹਾਂ, ਉਹ ਵੀ ਸ਼ਾਮਲ ਸੀ।
ਹੂੰ ਹੂੰ
ਇਹਦੇ ਤੇ ਉਹਨਾਂ ਦੀਆਂ ਆਪਣੀਆਂ ਲਿਖੀਆਂ ਹੋਈਆਂ ਕਿਤਾਬਾਂ ਦੇ ਵਿੱਚੋਂ ਕਹਿੰਦੇ ਆ ਕਿ ਇੰਦਰਾ ਗਾਂਧੀ ਤਾਂ ਅਜਿਹਾ ਕਰਨ ਤੋਂ ਜਰਕ ਗਈ ਸੀ, ਅਸੀਂ ਤੇ ਸਾਡੀ ਪਾਰਟੀ ਨੇ ਉਹਨਾਂ ਤੇ ਪ੍ਰੈਸ਼ਰ ਪਾਇਆ ਤੇ ਇੰਦਰਾ ਗਾਂਧੀ ਨੇ ਆਪਰੇਸ਼ਨ ਬਲੂ ਸਟਾਰ ਕੀਤਾ।
ਬਿਲਕੁਲ ਜੀ। ਹੂੰ ਹੂੰ
ਬੀ ਡੀ ਪਾਂਡੇ ਪੰਜਾਬ ਦੇ ਗਵਰਨਰ ਰਹੇ ਆ, ਉਹਨਾਂ ਨੇ ਇੱਕ ਕਿਤਾਬ ਲਿਖੀ ਸੀ ਤੇ ਉਹਨਾਂ ਨੇ ਕਿਹਾ ਸੀ, ਸ਼ਰਤ ਲਾਈ ਸੀ ਆਪਦੇ ਪਰਿਵਾਰ ਦੇ ਉੱਤੇ ਕਿ ਜਦੋਂ ਮੈਂ ਮਰ ਗਿਆ, ਮੇਰੇ ਮਰੇ ਤੋਂ ਕਈ ਸਾਲ ਬਾਅਦ ਤੁਸੀਂ ਇਹ ਕਿਤਾਬ ਹੈ ਜਿਹੜੀ ਇਹਨੂੰ ਜਾਰੀ ਕਰਨਾ ਹੈ।
ਹੂੰ ਜੀ।
ਉਸ ਕਿਤਾਬ ਦੇ ਵਿੱਚ ਵੀ ਬੜੇ ਭੇਦ ਲਿਖੇ ਹੈ। ਬਹੁਤ ਸਾਰੇ ਲੋਕਾਂ ਹੁਣ ਨੇ ਜਿਹੜੇ ਹੈਗੇ ਗੁੱਝੇ ਭੇਦ, ਐਮ ਕੇ ਧਰ ਦੀ ਕਿਤਾਬ ਹੈ, ਉਹਦੇ ਵਿੱਚ ਵੀ ਸਾਰਾ ਕੁਝ ਲਿਖਿਆ ਕਿ ਕਿਹੜੇ ਕਿਹੜੇ ਵੱਡੀਆਂ ਵੱਡੀਆਂ ਪੋਜੀਸ਼ਨਾਂ ਤੇ ਪਹੁੰਚੇ ਹੋਏ ਬੰਦੇ ਕਿਵੇਂ ਭਾਰਤੀ ਏਜੰਸੀਆਂ ਦੇ ਹੱਥਾਂ ਵਿੱਚ ਖੇਡਦੇ ਰਹੇ ਹੈ।
ਹੂੰ ਹੂੰ ਜੀ। ਹੂੰ ਹੂੰ
ਤੇ ਇਹ ਸਾਰੇ ਕੁਝ ਦਾ ਨਤੀਜਾ ਕੀ ਹੋਇਆ ਕਿ ਦਰਬਾਰ ਸਾਹਿਬ ਦੇ ਉੱਤੇ ਹਮਲਾ ਹੋਇਆ।
ਜੀ।
ਦਰਬਾਰ ਸਾਹਿਬ ਦੇ ਹਮਲੇ ਤੇ ਅਕਾਲ ਤਖਤ ਸਾਹਿਬ ਦੀ ਜਦੋਂ ਵੇਖੀ ਢਹਿ ਢੇਰੀ ਹੋਈ ਹਾਲਤ, ਉਹਦੇ ਤੋਂ ਬਹੁਤ ਸਾਰੇ ਲੋਕ ਉਤੇਜਿਤ ਹੋਏ ਤੇ ਉਤੇਜਿਤ ਹੋ ਕੇ ਫਿਰ ਉਹ ਬਾਹਰ ਨਿਕਲੇ।
ਹੂੰ ਹੂੰ
ਉਹਨਾਂ ਨੇ ਆ ਕੇ ਬੜਾ ਕੁਝ ਕੀਤਾ ਤੇ ਉਹਦੇ ਵਿੱਚੋਂ ਹੀ ਦੋ ਬੰਦੇ ਸੀ, ਬੇਅੰਤ ਸਿੰਘ ਤੇ ਸਤਵੰਤ ਸਿੰਘ, ਜਿਨ੍ਹਾਂ ਨੇ ਇੰਦਰਾ ਗਾਂਧੀ ਦਾ ਕਤਲ ਕਰਤਾ ਸੀ।
ਬਿਲਕੁਲ ਜੀ।
ਇੰਦਰਾ ਗਾਂਧੀ ਦਾ ਕਤਲ ਹੋਇਆ, ਲੇਕਿਨ ਇੰਦਰਾ ਗਾਂਧੀ ਦੇ ਕਤਲ ਤੋਂ ਬਾਅਦ ਫਿਰ ਇੱਕ ਨਵੰਬਰ ਉੱਨੀ ਸੌ ਚੁਰਾਸੀ ਤੋਂ ਜੋ ਤਾਂਡਵ ਨਾਚ ਸ਼ੁਰੂ ਹੋਇਆ, ਉਹ ਅੱਜ ਜਦੋਂ ਆਪਾਂ ਜ਼ਿਕਰ ਕਰਦੇ ਹਾਂ ਤੇ ਸਭ ਕਲੇਜਾ ਮੂੰਹ ਨੂੰ ਆਉਂਦਾ ਹੈ।
ਹੂੰ ਹੂੰ ਬਿਲਕੁਲ।
ਉੱਥੇ ਸਥਿਤੀ ਕੀ ਸੀ ਕਿ ਤਿੰਨ ਹਜ਼ਾਰ ਤੋਂ ਉੱਪਰ, ਸਰਕਾਰੀ ਅੰਕੜੇ ਦੱਸਦੇ ਕਿ ਤਿੰਨ ਹਜ਼ਾਰ ਤੋਂ ਉੱਪਰ ਲੋਕ ਤਾਂ ਦਿੱਲੀ ਦੇ ਵਿੱਚ ਮਾਰੇ ਗਏ ਸੀ।
ਜੀ ਜੀ।
ਔਰ ਕਈ ਸਾਰੀਆਂ ਕਲੋਨੀਆਂ ਇਹ ਉਹ ਹੈ ਜਿਨ੍ਹਾਂ ਨੂੰ ਵਿਧਵਾ ਕਲੋਨੀਆਂ ਵਜੋਂ ਜਾਣਿਆ ਜਾਂਦਾ ਹੈ।
ਹੂੰ ਹੂੰ
ਫਿਰ ਕਾਨਪੁਰ, ਬੋਕਾਰੋ, ਹੋਂਦ, ਚਿੱਲੜ, ਪਤਾ ਨਹੀਂ ਕਿੱਥੇ ਕਿੱਥੇ ਕੀ ਕੁਝ ਹੋਇਆ। ਅਜੇ ਤੱਕ ਵੀ ਉਹ ਜਿਹੜਾ ਹੈਗਾ ਆਪਾਂ ਕਹਿ ਸਕਦੇ ਕਿ ਇਤਿਹਾਸ ਦੇ ਰੌਲੇ ਰੱਪੇ ਚ ਮਿੱਟੀ ਘੱਟੇ ਦੇ ਵਿੱਚ ਦੱਬਿਆ ਪਿਆ।
ਬਿਲਕੁਲ ਜੀ।
ਅਜੇ ਇਸ ਦੀ ਪ੍ਰੋਪਰ ਖੋਜ ਨਹੀਂ ਕੀਤੀ ਕਿ ਕਿੱਥੇ ਕਿੱਥੇ ਕਿੰਨਾ ਕਿੰਨਾ ਨੁਕਸਾਨ ਹੋਇਆ।
ਹੂੰ ਹੂੰ
ਜਿਹੜੇ ਲੋਕ ਭੱਜ ਭਜਾ ਕੇ ਆ ਗਏ, ਕੁਛ ਉਹਨਾਂ ਦਾ ਪਤਾ ਲੱਗਿਆ ਕਿ ਉਹ ਬੰਦੇ ਇੱਥੇ ਆ ਗਏ ਸੀ।
ਜੀ।
ਸੋ ਜਿਨ੍ਹਾਂ ਲੋਕਾਂ ਨੇ ਇਸ ਤਾਂਡਵ ਨਾਚ ਨੂੰ ਜਿਹੜਾ ਹੈਗਾ ਅੰਜਾਮ ਦਿੱਤਾ ਹੈ, ਉਹਨਾਂ ਦੇ ਵਿੱਚੋਂ ਇੱਕ ਜਿਹੜਾ ਹੈਗਾ ਉਹ ਇਹੀ ਸੀ Sajjan Kumar.
ਹੂੰ ਹੂੰ
ਚੰਡੀ ਸਾਹਿਬ, ਮੇਰੀ ਆਵਾਜ਼ ਆ ਰਹੀ ਹੈ?
ਬਿਲਕੁਲ ਆ ਰਹੀ ਹੈ ਜੀ।
ਹੈਲੋ
ਜੀ ਜੀ ਆ ਰਹੀ ਹੈ ਜੀ, ਆ ਰਹੀ ਹੈ।
ਹੈਲੋ
ਹਾਂਜੀ ਆ ਰਹੀ ਹੈ ਜੀ।
ਹੈਲੋ
ਹਾਂਜੀ ਆ ਰਹੀ ਹੈ ਢਿੱਲੋਂ ਸਾਹਿਬ, ਆ ਰਹੀ ਹੈ ਆਵਾਜ਼।
ਹੈਲੋ
ਹਾਂਜੀ ਹਾਂਜੀ
ਹੈਲੋ
ਢਿੱਲੋਂ ਸਾਹਿਬ ਆ ਰਹੀ ਹੈ ਆਵਾਜ਼।
ਹੈਲੋ
ਹਾਂਜੀ ਹਾਂਜੀ ਆਵਾਜ਼ ਆ ਰਹੀ ਹੈ ਜੀ, ਆ ਰਹੀ ਹੈ।
ਹੈਲੋ
ਆ ਪਤਾ ਨਹੀਂ ਸ਼ਾਇਦ ਢਿੱਲੋਂ ਸਾਹਿਬ ਹੋਣਾ ਨੂੰ ਢਿੱਲੋਂ ਸਾਹਿਬ ਹੋਣਾ ਨੂੰ ਸ਼ਾਇਦ ਪਤਾ ਨਹੀਂ ਲੱਗ ਰਿਹਾ, ਪਰ ਉਹਨਾਂ ਦੀ ਆਵਾਜ਼ ਬਿਲਕੁਲ ਸਹੀ ਆ ਰਹੀ ਹੈ।
ਹੈਲੋ।
ਮੈਨੂੰ ਫੋਨ ਕੱਟ ਕੇ ਲਾਉਣਾ ਪੈ ਰਿਹਾ ਹੁਣ। ਬਿਲਕੁਲ ਆਵਾਜ਼ ਸਹੀ ਆ ਰਹੀ ਸੀਗੀ। ਹੈਲੋ।
ਹੈਲੋ।
ਢਿੱਲੋਂ ਸਾਹਿਬ, ਆਵਾਜ਼ ਆ ਰਹੀ ਸੀ ਬਿਲਕੁਲ ਸਾਨੂੰ।
ਮੈਨੂੰ ਨਹੀਂ ਆ ਰਹੀ ਸੀ ਜੀ, ਮੈਨੂੰ ਤਾਂ ਤਾਂ ਕੱਟਣਾ ਪੈ ਗਿਆ ਇਸ ਕਰਕੇ ਕਿ ਮੈਨੂੰ ਅੱਗੇ ਮੈਂ ਕਿਹਾ ਕੱਟੀ ਗਈ ਆਵਾਜ਼ ਕਿਤੇ।
ਅੱਛਾ, ਨਹੀਂ ਨਹੀਂ ਨਹੀਂ, ਆਵਾਜ਼ ਆ ਰਹੀ ਸੀ। ਹਾਂਜੀ, ਕੰਟੀਨਿਊ ਪਲੀਜ਼।
ਹਾਂ, ਸੋ ਮੈਨੂੰ ਇਹ ਭੁਲੇਖਾ ਪੈ ਗਿਆ ਸੀ ਕਿ ਮੇਰੀ ਆਵਾਜ਼ ਤੁਹਾਨੂੰ ਨਹੀਂ ਆ ਰਹੀ ਕਿਉਂਕਿ ਕੋਈ ਹੁੰਗਾਰਾ ਨਹੀਂ ਆ ਰਿਹਾ ਸੀ। ਹਾਂ, ਮੈਂ ਉਹ ਜ਼ਿਕਰ ਕਰ ਰਿਹਾ
ਹਾਂਜੀ, ਕੋਈ ਗੱਲ ਨਹੀਂ, ਹਾਂਜੀ।
ਮੈਂ ਹਾਂ ਮੈਂ ਉਹ ਜ਼ਿਕਰ ਕਰ ਰਿਹਾ ਸੀ ਕਿ ਉਹ ਜੋ ਕੁਝ ਹੋਇਆ ਤੇ ਜਿਨ੍ਹਾਂ ਲੋਕਾਂ ਨੇ ਉਹਨੂੰ ਅੰਜਾਮ ਦਿੱਤਾ ਉਹਨਾਂ ਦੇ ਵਿੱਚੋਂ Sajjan Kumar ਇੱਕ ਸੀ।
ਜੀ, ਬਿਲਕੁਲ ਜੀ।
ਤੁਸੀਂ ਜ਼ਿਕਰ ਕੀਤਾ Sajjan Kumar ਜੇਲ੍ਹ ਦੇ ਵਿੱਚ ਪਹਿਲਾਂ ਪਹਿਲਾਂ ਜਿਸ ਕੇਸ ਦੇ ਵਿੱਚ ਜੇਲ੍ਹ ਚ ਹੈ ਜੀ, ਉਹ ਦੋ ਹਜ਼ਾਰ ਸਤਾਰਾਂ ਦਾ ਫੈਸਲਾ ਹੈ ਔਰ ਉਹ ਫੈਸਲਾ ਦੱਸਦਾ ਹੈ ਕਿ ਇਹ Sajjan Kumar ਨੇ ਪੰਜ ਸਿੱਖਾਂ ਨੂੰ ਜਿਹੜਾ ਹੈਗਾ ਕਤਲ ਕਰਵਾਇਆ ਇੱਕ ਭੀੜ ਨੂੰ ਉਕਸਾ ਕੇ ਪਹਿਲਾਂ ਭੀੜ ਨੂੰ ਉਕਸਾਇਆ, ਫਿਰ ਉਹਨਾਂ ਨੇ ਹਮਲਾ ਕੀਤਾ, ਪੰਜ ਸਿੱਖ ਕਤਲ ਹੋਏ ਤੇ ਨਾਲ ਹੀ ਉਸ ਲੋਕੈਲਿਟੀ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਸੀ ਤੇ ਉਸ ਗੁਰਦੁਆਰੇ ਸਾਹਿਬ ਨੂੰ ਵੀ ਨੁਕਸਾਨ ਪਹੁੰਚਾਇਆ ਇੱਕ ਹੋਰ ਕੇਸ ਦੇ ਵਿੱਚ ਵੀ ਇਹਨੂੰ ਸਜ਼ਾ ਹੋ ਗਈ ਸੀ, ਲੇਕਿਨ ਉਹਦੇ ਚ ਇਹ ਬਰੀ ਹੋ ਗਿਆ ਇਸ ਕੇਸ ਦੇ ਇਹਨੂੰ ਕੁਝ ਹੋਰ ਲੋਕਾਂ ਦੇ ਨਾਲ ਜਿਹੜੀ ਹੈ ਉਮਰ ਕੈਦ ਦੀ ਸਜ਼ਾ ਹੋਈ ਥੱਲਿਓਂ ਭਾਵੇਂ ਇਹਨੂੰ ਬਰੀ ਕਰਤਾ ਸੀ, ਲੇਕਿਨ ਜਿਹੜਾ ਦੋ ਹਜ਼ਾਰ ਅਠਾਰਾਂ ਦਾ ਫੈਸਲਾ ਹੈ ਉਹ ਦਿੱਲੀ ਦੀ ਹਾਈ ਕੋਰਟ ਨੇ ਇਸ ਬੰਦੇ ਨੂੰ ਜਿਹੜਾ ਹੈਗਾ ਕੈਦ ਕੀਤਾ ਸੀ ਤੇ ਉਹਦੀ ਇਹ ਸਜ਼ਾ ਭੁਗਤ ਰਿਹਾ ਹੈ ਇਸੇ ਤੇ ਆਪਾਂ ਦੇਖੀਏ ਤਾਂ ਉੱਨੀ ਸੌ ਚੁਰਾਸੀ ਕਤਲੇਆਮ ਦਾ ਇੱਕ ਹੋਰ ਕੇਸ ਹੈ ਜਿਹਦੇ ਵਿੱਚ ਸਜ਼ਾ ਹੈਗੀ ਹੈ ਉਹ ਕੱਲ ਜਿਹੜਾ ਦੋਸ਼ੀ ਕਰਾਰ ਦਿੱਤਾ ਗਿਆ ਤੇ ਜਿਹੜੀ ਸਜ਼ਾ ਦਾ ਫੈਸਲਾ ਹੋਣਾ ਅਠਾਰਾਂ ਫਰਵਰੀ ਨੂੰ ਇਹ ਜਿਹੜਾ ਫੈਸਲਾ ਕੀਤਾ ਜੀ, ਇਹ ਰਾਊਜ਼ ਐਵਨਿਊ ਸੈਸ਼ਨ ਕੋਰਟ ਹੈ, ਉੱਥੇ ਦੇ ਜਿਹੜੇ ਜੱਜ ਸਾਹਿਬ ਹੈ, ਮੈਡਮ ਹੈ ਕੱਲ ਬਵੇਜਾ, ਉਹਨਾਂ ਦੇ ਧਿਆਨ ਤੇ ਉਹਨਾਂ ਨੇ ਇਸ ਕੇਸ ਦੀ ਸੁਣਵਾਈ ਕੀਤੀ ਸੀ ਤੇ ਕੇਸ ਕਾਫੀ ਸਮੇਂ ਤੋਂ ਲਮਕਦਾ ਆਉਂਦਾ ਸੀ ਵਾਰ-ਵਾਰ ਜਿਹੜਾ ਇਹਦਾ ਫੈਸਲਾ ਲਿਆ ਜਾਂਦਾ ਸੀ, ਪਤਾ ਨਹੀਂ ਕੀ ਕਾਰਨ ਸੀ, ਸ਼ਾਇਦ ਉਹਨਾਂ ਨੂੰ ਪੜ੍ਹਨ ਦੇ ਵਿੱਚ ਕੋਈ ਪ੍ਰੋਬਲਮ ਆ ਰਹੀ ਸੀ ਜਾਂ ਕੋਈ ਕਾਨੂੰਨ ਉਹਨਾਂ ਗਲਤ ਕਰਦਾ ਹੋਣੇ।
ਜੀ। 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 ਜੀ, ਜੀ। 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 ਜੀ,
ਤੇ ਇਹਦੇ ਤਾਂ ਫਿਰ ਜਿਹੜਾ ਕੱਲ ਫੈਸਲਾ ਆਇਆ ਜੀ, ਹੋਇਆ ਕੀ ਸੀ?
ਜੀ,
ਤਾਂ ਇਹ ਫੈਸਲਾ ਹੋਇਆ ਕਿ ਇਹ ਇਲਾਕਾ ਜਿਹੜਾ ਹੈਗਾ ਜੀ, ਇਹ ਇਲਾਕਾ ਜਿਹੜਾ ਦਿੱਲੀ ਦੇ ਵਿੱਚ ਹੀ ਕੋਈ ਇਲਾਕਾ ਹੈ, ਉੱਥੇ ਦੇ ਦੋ ਬਾਪ ਬੇਟਾ ਬੇਟਾ ਸੀ, ਸਰਸਵਤੀ ਬਿਹਾਰ ਹੈ ਇਹ ਇਲਾਕਾ, ਹਾਂ ਹੁਣ ਆ ਗਿਆ ਸਰਸਵਤੀ ਜਸਵੰਤ ਸਿੰਘ ਪਿਓ ਸੀ ਤੇ ਪੁੱਤ ਦਾ ਨਾਮ ਸੀ ਤਰਨਦੀਪ ਸਿੰਘ ਇਹਨਾਂ ਦੇ ਦੇ ਉੱਤੇ ਭੀੜ ਨੇ ਹਮਲਾ ਕੀਤਾ।
ਜੀ। ਜੀ।
ਹਮਲਾ ਕਰਕੇ ਇਹਨਾਂ ਦੋਨਾਂ ਨੂੰ ਜਿਉਂਦੇ ਸਾੜਿਆ। ਦੇਖੋ, ਇੱਕ ਤਾਂ ਕਤਲ ਕਰਨਾ ਹੁੰਦਾ ਇਹਨੂੰ, ਇੱਕ ਜਿਉਂਦਿਆਂ ਨੂੰ ਸਾੜਿਆ ਜਿਉਂਦਿਆਂ ਨੂੰ ਸਾੜ ਇਕੱਲੇ ਜਿਹੜਾ ਸਾੜਿਆ ਹੀ ਨਹੀਂਗਾ, ਇਹ ਤੋਂ ਇਲਾਵਾ ਇਹਨਾਂ ਦੇ ਘਰ ਦੇ ਵਿੱਚ ਜਿਹੜੇ ਪਰਿਵਾਰ ਦੇ ਬਾਕੀ ਲੋਕ ਸੀ ਉਹਨਾਂ ਨੂੰ ਬਹੁਤ ਗੰਭੀਰ ਸੱਟਾਂ ਮਾਰੀਆਂ ਗਈਆਂ।
ਜੀ।
ਇਹਨਾਂ ਦੀ ਜਾਇਦਾਦ ਜਿਹੜੀ ਹੈ ਨਸ਼ਟ ਕੀਤੀ ਗਈ, ਘਰੇਲੂ ਸਮਾਨ ਲੁੱਟਿਆ ਗਿਆ ਤੇ ਕਾਫੀ ਜਿਹੜਾ ਹੈਗਾ ਚੋਰੀ ਚੋਰੀ ਕੀਤੀ ਗਈ।
ਜੀ,
ਬੜੇ ਲੰਬੇ ਸਮੇਂ ਬਾਅਦ ਜਿਹੜੀ ਹੈਗੀ ਹੈ ਇਹ ਮੁਕੱਦਮਾ ਦਰਜ ਹੁੰਦਾ ਹੈ।
ਜੀ।
ਮੁਕੱਦਮਾ ਵੀ ਇਸ ਦਰਜ ਹੋਇਆ ਚੰਦੀ ਸਾਹਿਬ ਵੀ ਇਹ ਸੁਪਰੀਮ ਕੋਰਟ ਦੇ ਵਿੱਚ ਕੇਸ ਗਿਆ ਸੀ।
ਜੀ ਜੀ।
ਤੇ ਸੁਪਰੀਮ ਕੋਰਟ ਕਿਹਾ ਕਿ ਉੱਨੀ ਸੌ ਚੁਰਾਸੀ ਦੇ ਸਿੱਖ ਕਤਲੇਆਮ ਦੇ ਬਹੁਤ ਸਾਰੇ ਕੇਸ ਹੈ ਜਿਹੜੇ ਉਹ ਟਰੇਸ ਹੀ ਨਹੀਂ ਹੋਏ, ਉਹਨਾਂ ਕੇਸਾਂ ਨੂੰ ਟਰੇਸ ਕੀਤਾ ਜਾਵੇ।
ਹੂੰ ਹੂੰ। ਜੀ।
ਫਿਰ ਇਹ ਕੇਸ ਟਰੇਸ ਹੋਇਆ, ਪਾਰਲੀਮੈਂਟ ਦੇ ਵਿੱਚ ਵੀ ਇਹ ਮਾਮਲਾ ਇੱਕ ਸਿੱਖ ਪਾਰਲੀਮੈਂਟ ਦੇ ਮੈਂਬਰ ਨੇ ਉਠਾਇਆ ਸੀ, ਉਹਦੀ ਪ੍ਰਵਾਨਗੀ ਮਿਲੀ ਤੇ ਪ੍ਰਵਾਨਗੀ ਮਿਲਣ ਤੋਂ ਬਾਅਦ ਫਿਰ ਕੱਲ ਇਹਦੇ ਤੇ ਤੇ ਜਿਹੜਾ ਉਹ ਫੈਸਲਾ ਆਉਂਦਾ ਹੈ।
ਹੂੰ ਹੂੰ। ਜੀ।
ਹੁਣ ਜਿਹੜੀਆਂ ਧਾਰਾਵਾਂ ਲੱਗੀਆਂ ਚੰਦੀ ਸਾਹਿਬ, ਇਹਨਾਂ ਤੇ ਧਾਰਾਵਾਂ ਦੇਖੋ ਤੁਸੀਂ ਕਿਹੋ ਜਿਹੀਆਂ ਲੱਗਦੀਆਂ ਹੈ।
ਹੂੰ ਹੂੰ।
ਇੱਕ ਸੌ ਅਠਤਾਲੀ ਆਈ ਪੀ ਸੀ ਦੀਆਂ ਧਾਰਾਵਾਂ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ, ਤਿੰਨ ਸੌ ਦੋ, ਤਿੰਨ ਸੌ ਅੱਠ, ਤਿੰਨ ਸੌ ਤੇਈ, ਤਿੰਨ ਸੌ ਪਚਾਨਵੇਂ, ਤਿੰਨ ਸੌ ਸਤਾਨਵੇਂ, ਚਾਰ ਸੌ ਸਤਾਈ, ਚਾਰ ਸੌ ਛੇ ਤੇ ਚਾਰ ਸੌ ਚਾਲੀ।
ਜੀ। ਜੀ। ਹੂੰ ਹੂੰ।
Sajjan Kumar ਨੇ ਡਿਫੈਂਸ ਦਾ ਮੌਕਾ ਮਿਲਿਆ, ਉਹਨੂੰ ਪੁੱਛਿਆ ਗਿਆ ਕਿ ਤੂੰ ਇਹਦੇ ਬਾਰੇ ਕੀ ਕਹਿਣਾ ਚਾਹੁੰਦਾ?
ਜੀ।
ਉਹਨੇ ਆਪਦੀ ਵੱਡੀ ਦਾ ਹਵਾਲਾ ਦਿੱਤਾ ਤੇ ਇਹ ਗੱਲ ਕਹੀ ਕਿ ਜੀ ਮੇਰਾ ਮੇਰਾ ਕੋਈ ਕਸੂਰ ਨਹੀਂ, ਮੈਂ ਬੇਗੁਨਾਹ।
ਜੀ।
ਲੇਕਿਨ ਫਾਈਲ ਦੇ ਉੱਤੇ ਜਿਹੜੀ ਆ ਚੁੱਕੀ ਹੈ ਚੰਦੀ ਸਾਹਿਬ, ਉਹ ਫਾਈਲ ਦੇ ਉੱਤੇ ਐਵੀਡੈਂਸ ਜਿਹੜੀ ਆ ਚੁੱਕੀ ਹੈ, ਉਹ ਐਵੀਡੈਂਸ ਦੱਸਦਾ ਕਿ ਜਿਹੜੇ ਜਿੰਨਾ ਜਿੰਨਾ ਹੱਥਾਂ ਨੇ ਕੀਤਾ ਕੰਮ, ਉਹ ਤਾਂ ਕੀਤਾ ਹੀ ਕੀਤਾ ਹੈ।
ਹੂੰ ਹੂੰ। ਜੀ।
ਕੰਮ ਕਰਾਉਣ ਦੇ ਜਿਹੜਾ ਵਿਗੜਿਆ ਹੋਇਆ ਦਿਮਾਗ ਸੀ ਉਹ Sajjan Kumar ਸੀ।
ਜੀ।
ਤੇ Sajjan Kumar ਬਾਰੇ ਆਪਾਂ ਜਾਣਦੇ ਹਾਂ, ਕਾਂਗਰਸ ਪਾਰਟੀ ਦਾ ਵੱਡਾ ਲੀਡਰ ਸੀ, ਦਿੱਲੀ ਤੋਂ ਪਾਰਲੀਮੈਂਟ ਦਾ ਮੈਂਬਰ ਬਣਦਾ ਰਿਹਾ।
ਬਿਲਕੁਲ ਜੀ।
ਜਦੋਂ ਇਹ ਅੰਦਰ ਆ ਗਿਆ ਸੀ ਉਸ ਵੇਲੇ ਇਹਦੇ ਭਰਾ ਨੂੰ ਵੀ ਟਿਕਟ ਦਿੱਤੀ।
ਹੂੰ।
ਬਦਕਿਸਮਤੀ ਇਹ ਹੈ ਕਿ ਕਾਂਗਰਸ ਪਾਰਟੀ ਦੀ ਜਿਹੜੀ ਪੁਰਾਣੀ ਲੀਡਰਸ਼ਿਪ ਸੀ ਉਹ ਇਹਨਾਂ ਲੋਕਾਂ ਨੂੰ ਨਵਾਜ਼ਦੀ ਰਹੀ ਹੈ।
ਬਿਲਕੁਲ ਜੀ।
ਇਹਨਾਂ ਲੋਕਾਂ ਨੂੰ ਹੈ।
ਹੂੰ ਹੂੰ।
ਮੇਰੇ ਯਾਦ ਆ, ਆਪਾਂ ਪੰਜ ਭਰਾਵਾਂ ਦੀ ਗੱਲ ਕਰਦੇ ਹੁੰਦੇ ਹਾਂ ਕਿ ਜੇ ਇੰਦਰਾ ਗਾਂਧੀ ਦੀ ਗ੍ਰਿਫਤਾਰੀ ਹੁੰਦੀ ਹੈ, ਪਾਂਡੇ ਭਰਾ ਇੱਕ ਜਹਾਜ਼ ਨੂੰ ਅਗਵਾ ਕਰਦੇ ਹੈ, ਉਹਨਾਂ ਨੂੰ ਟਿਕਟਾਂ ਦਿੰਦੇ।
ਜੀ ਜੀ। ਹੂੰ ਹੂੰ।
ਤੇ ਜੇ ਦਰਬਾਰ ਸਾਹਿਬ ਦੇ ਉੱਤੇ ਹਮਲਾ ਹੁੰਦਾ ਜਾਂ ਹੋਰ ਸਿੱਖਾਂ ਦੇ ਉੱਤੇ ਜ਼ਿਆਦਤੀਆਂ ਹੁੰਦੀਆਂ, ਕਈ ਵਾਰੀ ਮਤਲਬ ਬੰਦਾ ਬਾਅਦ ਦੇ ਵਿੱਚ ਆ ਕੇ ਗਲਤ ਫੈਸਲੇ ਕਰ ਲੈਂਦਾ, ਉਹ ਕੋਈ ਨਾ ਕੋਈ ਇਹੋ ਜਿਹੀ ਕਾਰਵਾਈ ਕਰ ਲੈਂਦੇ।
ਜੀ।
ਤੇ ਜਿਹੜਾ ਸਭ ਤੋਂ ਪਹਿਲਾਂ ਜਹਾਜ਼ ਅਗਵਾ ਹੋਇਆ ਸੀ ਉਹਦੇ ਵਿੱਚ ਹੋਰਾਂ ਨੂੰ ਜਿਹੜੀ ਹੈਗੀ ਆ ਉਹ ਸਜ਼ਾਵਾਂ ਹੋਈਆਂ ਸੀ।
ਜੀ। ਹੂੰ ਹੂੰ।
ਇਸੇ ਤਰੀਕੇ ਸਾਡੇ ਇੱਕ ਇਲਾਕੇ ਦਾ ਬੰਦਾ ਸੀ ਗੁਰਬਖਸ਼ ਸਿੰਘ ਉਹਨੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੀ ਇੱਕ ਸਟੇਟਮੈਂਟ ਪੜ੍ਹ ਲਈ ਸੀ ਤੇ ਟੌਹੜਾ ਸਾਹਿਬ ਨੇ ਕਿਹਾ ਸੀ ਕਿ ਜਹਾਜ਼ਾਂ ਦੇ ਵਿੱਚ ਜੋ ਚੜ੍ਹਨ ਵਾਸਤੇ ਸਿੱਖਾਂ ਦੀ ਕਿਰਪਾਨ ਦੇ ਉੱਤੇ ਪਾਬੰਦੀ ਲਾਈ ਜਾਂਦੀ ਹੈ, ਕਿਉਂਕਿ ਤੁਹਾਨੂੰ ਪਤਾ ਪਹਿਲਾਂ ਪਾਬੰਦੀ ਵੀ ਲਾਤੀ ਸੀ ਕਰੀ।
ਜੀ। ਬਿਲਕੁਲ ਜੀ।
ਉਹ ਕਹਿੰਦੇ ਤੁਹਾਡਾ ਕੀ ਤੁਹਾਡਾ ਕੀ ਕਹਿਣਾ ਕਿ ਸਿੱਖ ਜਿਹੜੇ ਹੈਗੇ ਜਿਹੜੇ ਉਹਨਾਂ ਦੇ ਗਾਤਰੇ ਪਏ ਇਹਨਾਂ ਦੇ ਨਾਲ ਮਤਲਬ ਜਿਹੜੇ ਹੈਗੇ ਜਹਾਜ਼ ਅਗਵਾ ਕਰਨਗੇ।
ਹੂੰ ਹੂੰ।
ਤੇ ਮਜ਼ਾਕ ਦੇ ਵਿੱਚ ਟੌਹੜਾ ਸਾਹਿਬ ਨੇ ਕਹਿੰਦਾ ਸੀ ਕਿ ਜੇ ਇਰਾਦਾ ਹੋ ਜੇ ਜਿਹੜੀ ਲੀਰਾਂ ਦੀ ਖੁੱਦੋ ਹੁੰਦੀ ਹੈ ਨਾ, ਜਿਹਨੂੰ ਆਪਾਂ ਕਹਿੰਦੇ ਲੀਰਾਂ ਖਿੱਦੋ ਜਾਂ ਗੇਂਦ ਹੁੰਦੀ ਹੈ ਤੇ ਜਹਾਜ਼ ਤਾਂ ਨਾਲ ਵੀ ਅਗਵਾ ਕੀਤਾ ਜਾ ਸਕਦਾ ਹੈ।
ਹੂੰ। ਜੀ ਜੀ। ਹੂੰ ਹੂੰ।
ਉਸ ਵੇਲੇ ਗੁਰਬਖਸ਼ ਨਾਲ ਜਿਹੜਾ ਸਧਾਰਨ ਗ੍ਰੰਥੀ ਸੀ ਉਹਨੇ ਜੀ ਉਹ ਗੇਂਦ ਆਪਦੇ ਹੱਥ ਵਿੱਚ ਫੜੀ, ਲੀਰਾਂ ਦੀ ਗੇਂਦ ਬਣਾਈ ਤੇ ਕਹਿੰਦਾ ਗ੍ਰਨੇਡ ਹੈ, ਔਰ ਜਹਾਜ਼ ਨੂੰ ਅਗਵਾ ਕਰਕੇ ਲੈ ਗਿਆ ਸੀ ਤੁਹਾਡਾ ਪਾਕਿਸਤਾਨ ਤੇ ਅਫਗਾਨਿਸਤਾਨ ਵਾਲੇ ਪਾਸੇ ਉਤਰਨ ਦੀ ਇਜਾਜ਼ਤ ਨਹੀਂ ਮਿਲੀ।
ਜੀ। ਹੂੰ ਹੂੰ। ਜੀ।
ਤੇ ਜਦੋਂ ਉਹਨੂੰ ਉਤਾਰਿਆ ਗਿਆ ਅੰਮ੍ਰਿਤਸਰ ਦੇ ਉੱਤੇ, ਉਸ ਵੇਲੇ ਉਹਨੂੰ ਗ੍ਰਿਫਤਾਰ ਕੀਤਾ ਗਿਆ।
ਹੂੰ ਹੂੰ।
ਚੰਦੀ ਸਾਹਿਬ, ਮੈਂ ਉਸ ਬੰਦੇ ਦੀਆਂ ਕਈ ਇੰਟਰਵਿਊਜ਼ ਕੀਤੀਆਂ, ਮੈਂ ਦੇਖਿਆ ਉਹਦੀਆਂ ਇੰਜਣੀਆਂ ਨੂੰ ਪਾੜ ਕੇ ਉਹਦੇ ਵਿੱਚ ਨਮਕ ਪਾਇਆ ਗਿਆ ਸੀ, ਕਈ ਕਿਸਮ ਦੇ ਕੈਮੀਕਲ ਪਾਏ ਗਏ ਸੀ।
ਜੀ ਜੀ।
ਮਤਲਬ ਇਸ ਕਿਸਮ ਦੇ ਤਸ਼ੱਦਦ ਹੁੰਦੇ ਰਹੇ ਹੈ।
ਹੂੰ ਹੂੰ।
ਤੇ ਦੂਜੇ ਪਾਸੇ ਦੇਖੀਏ ਅਸੀਂ ਅੱਜ ਵੀ ਬੇਇਨਸਾਫੀ ਕਿੰਨੀ ਹੁੰਦੀ ਹੈ ਕਿ ਰਾਮ ਰਹੀਮ ਨੂੰ ਤਾਂ ਜਦੋਂ ਕਿਤੇ ਇਲੈਕਸ਼ਨ ਹੁੰਦੀ ਹੈ, ਨਾਲ ਦੀ ਨਾਲ ਜਿਹੜੀ ਹੈ ਉਹ ਰਿਹਾਈ ਮਿਲ ਜਾਂਦੀ ਹੈ, ਉਹਨੂੰ ਪੈਰੋਲ ਤੇ ਵੀ ਛੱਡਿਆ ਜਾਂਦਾ, ਉਹਨੂੰ ਫਰਲੋ ਤੋਂ ਵੀ ਛੱਡਿਆ ਜਾਂਦਾ ਹੈ।
ਜੀ। ਹੂੰ ਹੂੰ। ਜੀ।
ਤੇ ਜਿਨ੍ਹਾਂ ਨੇ ਆਪਣੀ ਉਮਰ ਸਾਰੀ ਦੀ ਸਾਰੀ ਜੇਲ੍ਹਾਂ 'ਚ ਗਾ
ਹੂੰ ਹੂੰ।
ਕੁਛ ਪਏ ਜਿਨ੍ਹਾਂ ਦੇ ਖਿਲਾਫ ਕੋਈ ਕਤਲੋ ਗਾਰਤ ਦਾ ਦੋਸ਼ ਵੀ ਹੈ ਨਹੀਂਗਾ, ਸਿਰਫ ਉਹਨਾਂ ਦੇ ਉੱਤੇ ਐਨ ਐਸ ਏ ਲੱਗਿਆ ਹੋਇਆ ਜਾਂ ਕੋਈ ਇਹੋ ਜਿਹੀਆਂ ਖਤਰਨਾਕ ਧਾਰਾਵਾਂ ਹੋਰ ਲੱਗੀਆਂ ਵੀ ਹੈ।
ਜੀ। ਹੂੰ ਹੂੰ।
ਲੰਬੇ ਸਮੇਂ ਤੋਂ ਜੇਲ੍ਹਾਂ 'ਚ ਰੱਖੇ ਹੋਏ ਹੈ, ਜੇਲ੍ਹਾਂ ਦੇ ਵਿੱਚ ਵਿਚਾਰੇ ਉਹ ਸੜ ਰਹੇ ਹੈ, ਮਰ ਰਹੇ ਹੈ, ਆਪਣੀ ਕਾਇਆ ਸੰਭਾਲ ਉਹ ਸਮਰੱਥ ਨਹੀਂ ਰਹੇ, ਉਹਨਾਂ ਨੂੰ ਛੱਡਿਆ ਨਹੀਂ ਜਾਂਦਾ।
ਜੀ।
ਹੋਰ ਤਾਂ ਹੋਰ ਤੁਸੀਂ ਦੇਖੋ ਕਿ ਦਵਿੰਦਰਪਾਲ ਸਿੰਘ ਭੁੱਲਰ ਵਰਗੇ ਬੰਦੇ ਜਿਹੜੇ ਦਿਮਾਗੀ ਤਵਾਜ਼ਨ ਵੀ ਖੋ ਬੈਠੇ ਸੀ, ਉਹਨਾਂ ਦੇ ਆਉਣ ਦੇ ਜ਼ਮਾਨੇ ਦੇ ਵਿੱਚ ਅਕਾਲੀ ਸਰਕਾਰ ਨੇ ਵਿਰੋਧ ਕੀਤਾ ਸੀ ਕਿ ਜੇ ਇਹ ਬੰਦਾ ਇੱਥੇ ਆ ਗਿਆ ਤਾਂ ਪੰਜਾਬ ਦੇ ਵਿੱਚ ਅੱਤਵਾਦ ਫੇਰ ਪੈਦਾ ਹੋ ਜੂ।
ਬਿਲਕੁਲ ਜੀ। ਹੂੰ ਹੂੰ। ਜੀ।
ਹੁਣ ਜੇ ਆਪਾਂ ਜਿਹੜੇ ਪੈਰਲਲ ਜਥੇਦਾਰ ਬਣਾਏ ਸੀ ਅਕਾਲ ਤਖਤ ਸਾਹਿਬ ਦੇ ਜਗਤਾਰ ਸਿੰਘ ਹਵਾਰਾ, ਉਹਨਾਂ ਦੀ ਪਟੀਸ਼ਨ ਜਾਂਦੀ ਹੈ ਕਿ ਜੀ ਮੈਨੂੰ ਚੰਡੀਗੜ੍ਹ ਜਾਂ ਪੰਜਾਬ ਦੀ ਜੇਲ੍ਹ 'ਚ ਭੇਜ ਦਿੱਤਾ ਜਾਵੇ।
ਹੂੰ ਹੂੰ। ਜੀ।
ਤੇ ਸਾਡੀ ਮੌਜੂਦਾ ਸਰਕਾਰ ਜਿਹੜੀ ਇਹ ਵੀ ਜਿਹੜੀ ਕਹਿੰਦੇ ਸੀ ਕਰਨਾ ਵਾਲੀ ਨੇੜਤਾ ਤੇ ਅਸੀਂ ਇਨਸਾਫ ਦਵਾਵਾਂਗੇ, ਤੇ ਇਹ ਸਰਕਾਰ ਭੇਜਤਾ ਕਿ ਜਗਤਾਰ ਸਿੰਘ ਹਵਾਰਾ ਜੀ ਪੰਜਾਬ ਚਲਾ ਗਿਆ ਤਾਂ ਬੜਾ ਖਤਰਨਾਕ ਹੈ, ਇਹਦਾ ਪੰਜਾਬ ਜਾਣ ਤੇ ਵਿਰੋਧ ਕੀਤਾ ਜਾਂਦਾ ਹੈ।
ਹੂੰ ਹੂੰ। ਜੀ ਜੀ।
ਦੂਜੇ ਪਾਸੇ ਕੁਮਾਰ ਹੋਰੀ ਜਿਹੜੇ ਹੈਗੇ ਉਹਨਾਂ ਨੂੰ ਬਚਾਉਣ ਵਾਸਤੇ ਉਹਨਾਂ ਦੇ ਭਾਈਚਾਰੇ ਦੇ ਲੋਕ ਕਿਵੇਂ ਅੱਗੇ ਆਉਂਦੇ ਹੈ।
ਹੂੰ ਹੂੰ।
ਪਰ ਸਾਨੂੰ ਅਫਸੋਸ ਇਹ ਹੈ ਕਿ ਸਾਡੇ ਆਪਦੇ ਭਾਈਚਾਰੇ ਦੇ ਲੋਕ ਤੇ ਸਾਡੀਆਂ ਪੰਜਾਬ ਸਰ ਪੰਜਾਬ ਦੇ ਵਿੱਚ ਜਿਹੜੀ ਸਰਕਾਰ ਹੈ ਉਹ ਪੰਜਾਬੀਆਂ ਤੋਂ ਬਗੈਰ ਬਣ ਨਹੀਂ ਸਕਦੀ।
ਜੀ।
ਪੰਜਾਬੀਆਂ ਦੀ ਸਰਕਾਰ ਉਹਨਾਂ ਸਰਕਾਰਾਂ ਵੱਲੋਂ ਵੀ ਵਿਤਕਰਾ ਕੀਤਾ ਜਾਂਦਾ, ਕੇਂਦਰ ਤੱਕ ਕਰਦੀ ਆ ਰਹੀ ਹੈ।
ਹੂੰ ਹੂੰ।
ਸੋ ਮੈਂ ਸਮਝਦਾ ਕਿ ਮੈਡਮ ਕੁਮਾਰ ਜਿਹੜੀ ਹੈਗੀ ਕਵੇਰੀ ਬਵੇਜਾ ਨੇ ਜਿਹੜਾ ਕੱਲ੍ਹ ਇਹਨੂੰ ਦੋਸ਼ੀ ਕਰਾਰ ਦਿੱਤਾ ਹੈ, ਇਹ ਬਹੁਤ ਵਧੀਆ ਫੈਸਲਾ ਹੈ। ਔਰ ਜਿਵੇਂ ਕਿ ਤੁਸੀਂ ਕਿਹਾ ਜੱਦੀ ਸਾਹਿਬ, ਮੇਰੀ ਉਸ ਤੇ ਗੱਲ ਹੋਈ ਸੀ ਫੂਲਕਾ ਸਾਹਿਬ ਨਾਲ।
ਜੀ ਜੀ।
ਜਦੋਂ ਫੂਲਕਾ ਸਾਹਿਬ ਧਿਰ ਦੇ ਆਗੂ ਸੀ ਦੋ ਹਜ਼ਾਰ ਸਤਾਰਾਂ ਦੇ ਵਿੱਚ, ਤੇ ਫਿਰ ਉਸ ਵੇਲੇ ਉਹਨਾਂ ਨੇ ਇੱਕਦਮ ਜਿਹੜੀ ਹੈਗੀ ਆ ਵਿਰੋਧੀ ਧਿਰ ਦੇ ਆਗੂ ਦੀ ਜਿਹਦਾ ਰੁਤਬਾ ਇੱਕ ਕੈਬਨਿਟ ਮੰਤਰੀ ਦੇ ਬਰਾਬਰ ਹੁੰਦਾ ਹੈ, ਅਸਤੀਫਾ ਦਿੱਤਾ ਸੀ ਤੇ ਉਹ ਦਿੱਲੀ ਨੂੰ ਚਲੇ ਗਏ ਸੀ।
ਹੂੰ ਹੂੰ। ਜੀ। ਹੂੰ ਹੂੰ।
ਮੈਂ ਉਹਨਾਂ ਨੂੰ ਸਵਾਲ ਕੀਤਾ ਕਿ ਭਾਈ ਸਾਹਿਬ ਤੁਸੀਂ ਇੰਨਾ ਵੱਡਾ ਅਹੁਦਾ ਕਿਉਂ ਛੱਡਿਆ?
ਜੀ।
ਉਹਨਾਂ ਨੇ ਕਿਹਾ ਮੇਰੇ ਸਾਹਮਣੇ ਮੈਂ ਚੁਰਾਸੀ ਦੇ ਕਤਲੇਆਮ ਵੇਲੇ ਮੈਂ ਵੀ ਫਸ ਗਿਆ ਸੀ, ਮੈਂ ਤੇ ਮੇਰਾ ਪਰਿਵਾਰ ਫਸ ਗਏ ਸੀ ਔਰ ਬੜੀ ਮੁਸ਼ਕਲ ਦੇ ਨਾਲ ਸੀ, ਤੇ ਮੈਂ ਉਦੋਂ ਤੋਂ ਆਪਣਾ ਮਿਸ਼ਨ ਬਣਾਇਆ ਕਿ ਇਹਦਾ ਮੈਂ ਕਾਨੂੰਨੀ ਤੌਰ ਦੇ ਉੱਤੇ ਬਦਲਾ ਲਊਂਗਾ, ਤੇ ਮੈਂ ਤਾਂ ਆਪਣੇ ਮਿਸ਼ਨ ਮੁਤਾਬਕ ਕਰ ਰਿਹਾ।
ਹੂੰ ਹੂੰ। ਬਿਲਕੁਲ ਜੀ। ਹੂੰ ਹੂੰ। ਜੀ।
ਪਰ ਉਦੋਂ ਸੁਪਰੀਮ ਕੋਰਟ ਨੇ ਫੈਸਲਾ ਕਰਤਾ ਸੀ, ਸੁਪਰੀਮ ਕੋਰਟ ਦੀ ਬਾਰ ਕੌਂਸਲ ਨੇ ਜਾਂ ਬਾਰ ਐਸੋਸੀਏਸ਼ਨ ਨੇ, ਕਿ ਜਿਹੜੇ ਲੋਕ ਪੋਲੀਟੀਕਲ ਅਹੁਦਿਆਂ ਤੇ ਹੈ ਤੇ ਉਹਨਾਂ ਦੇ ਕੋਲੇ ਜਿਹੜੇ ਉਹਨਾਂ ਦੇ ਚੈਂਬਰ ਹੈ ਉਹ ਚੈਂਬਰ ਖਾਲੀ ਕਰਵਾ ਲਏ ਜਾਣਗੇ।
ਹੂੰ। ਜੀ। ਹੂੰ ਹੂੰ।
ਤੇ ਉਹਨਾਂ ਨੇ ਕਿਹਾ ਵੀ ਇਹ ਮੇਰਾ ਚੈਂਬਰ ਖਾਲੀ ਹੋ ਗਿਆ ਤੇ ਫਿਰ ਮੈਂ ਇੱਥੇ ਕੰਮ ਕਿਵੇਂ ਕਰੂੰਗਾ, ਮੈਂ ਪ੍ਰੈਕਟਿਸ ਨਹੀਂ ਕਰ ਸਕਦਾ।
ਬਿਲਕੁਲ।
ਤੇ ਉਹਨਾਂ ਨੇ ਜਾ ਕੇ ਫਿਰ ਪ੍ਰੈਕਟਿਸ ਕੀਤੀ। ਹਰੇਕ ਪੇਸ਼ੀ ਦੇ ਉੱਤੇ ਆਪਾਂ ਦੇਖਦੇ ਹਾਂ ਵੀ ਫੂਲਕਾ ਸਾਹਿਬ ਖੜੇ ਹੁੰਦੇ ਆ, ਚਾਹੇ ਕਿਸੇ ਵੀ ਕਿਸਮ ਦੀ ਪੇਸ਼ੀ ਹੋਵੇ, ਉੱਥੇ ਜਾ ਕੇ ਉਹ ਲੜਾਈ ਲੜਦੇ ਆ।
ਹੂੰ। ਜੀ।
ਪਰ ਮੈਨੂੰ ਫਿਰ ਅਫਸੋਸ ਨਾਲ ਕਹਿਣਾ ਪੈਂਦਾ ਕਿ ਜਦੋਂ ਫੂਲਕਾ ਸਾਹਿਬ ਪੰਜਾਬ ਦੇ ਵਿੱਚ ਸਰਗਰਮ ਸੀ, ਉਦੋਂ ਉਹਨਾਂ ਦੇ ਖਿਲਾਫ ਵੀ ਇੱਥੇ ਕੂੜ ਪ੍ਰਚਾਰ ਕੀਤਾ ਜਾਂਦਾ ਸੀ।
ਬਿਲਕੁਲ ਜੀ।
ਕਿਰਾਏ ਦੀਆਂ ਬੀਬੀਆਂ ਦਿੱਲੀ ਤੋਂ ਲਿਆ ਕੇ ਤੇ ਪ੍ਰੋਟੈਸਟ ਕਰਾਏ ਜਾਂਦੇ ਸੀ, ਮੁਜ਼ਾਹਰੇ ਕਰਾਏ ਜਾਂਦੇ ਸੀ ਕਿ ਫੂਲਕਾ ਸਾਹਿਬ ਨੇ ਸਾਡੇ ਕੇਸ ਦੀ ਪੈਰਵੀ ਨਹੀਂ ਕੀਤੀ।
ਹੂੰ ਹੂੰ
ਲੇਕਿਨ ਜਿਹੜਾ ਸੱਚ ਹੁੰਦਾ ਨਾ, ਉਹ ਸੌ ਪਰਦੇ ਪਾੜ ਕੇ ਸਾਹਮਣੇ ਆਏ ਦਾ ਜੀ। ਅੱਜ ਇੰਨੇ ਸਾਲਾਂ ਬਾਅਦ, ਚੁਰਾਸੀ ਤੋਂ ਲੈ ਕੇ ਅੱਜ ਚਾਲੀ ਸਾਲਾਂ ਬਾਅਦ Sajjan Kumar ਵਰਗੇ ਸਜ਼ਾਵਾਂ ਮਿਲਦੀਆਂ, ਤਾਂ ਮੈਂ ਸਮਝਦਾ ਇਹ ਸਾਰਾ ਕੁਝ ਸਿਰਫ ਤੇ ਸਿਰਫ ਫੂਲਕਾ ਸਾਹਿਬ ਵਰਗੇ ਜਿਹੜੇ ਮਤਲਬ ਜਿਹੜੇ ਹੈਗੇ ਸੀ, ਉਹਨਾਂ ਨੂੰ ਕਹਾਂਗੇ ਜਿੰਦਾ ਸ਼ਹੀਦ ਹੈ, ਜਿਹੜੇ ਉਦੋਂ ਬਚ ਗਏ ਸੀ, ਇਹ ਉਹਨਾਂ ਜਿੰਦਾ ਸ਼ਹੀਦਾਂ ਕੀਤੀ ਜਾ ਰਹੀ ਜਿਹੜੀ ਪੈਰਵੀ ਹੈ, ਉਹਦਾ ਨਤੀਜਾ ਹੈ ਜੀ।
ਜੀ ਹੂੰ ਹੂੰ ਜੀ ਹੂੰ ਜੀ ਆ ਬਿਲਕੁਲ ਜੀ, ਵਾਕਿਆ ਹੀ ਆਪਣੇ ਨਾਲ ਕਾਲਰ ਜੁੜੇ ਸੀਗੇ, ਪਰ ਉਹ ਹੁਣ ਕਾਲ ਜਿਹੜੀ ਡ੍ਰੌਪ ਕਰ ਗਿਆ। ਤੁਸੀਂ ਰਾਈਟ ਵੇ ਕਾਲ ਕਰ ਸਕਦੇ ਹੋ, ਕਿਉਂਕਿ ਅਸੀਂ ਵਿੱਚੋਂ ਕਾਲ ਖਬਰ ਜਿਹੜੀ ਕੱਟ ਨਹੀਂ ਸਕਦੇ, ਉਹਦੇ ਲਈ ਅਸੀਂ ਮਾਫੀ।